ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਾਈ lifestyle ਤੇ ਤੁਹਾਡਾ ਸਵਾਗਤ ਹੈ। ਅੱਜ ਗਰਮੀ ਦੀ ਸ਼ੁਰੂਆਤ ਵਿੱਚ ਪਹਿਲੀ ਵਾਰ ਭਿੰਡੀਆਂ ਬਣਾ ਰਹੀ ਹਾਂ ਮੈਂ। ਉਹਦੇ ਲਈ ਮੈंने ਦੋ ਪਿਆਜ਼ ਕੱਟ ਲਏ ਅਤੇ 5 ਤੋਂ 6 ਹਰੀਆਂ ਮਿਰਚ ਕੱਟ ਕੇ ਰੱਖ ਲਈਆਂ ਅਤੇ ਆਪਾਂ ਭਿੰਡੀਆਂ ਨੂੰ ਧੋ ਕੇ ਸੁਕਾ ਲਿਆ ਸੀ, ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇਸ ਤਰ੍ਹਾਂ ਆਪਾਂ ਕੱਟਣ ਤੋਂ ਬਾਅਦ ਭਿੰਡੀਆਂ ਨੂੰ ਤਿਆਰ ਕਰ ਲਾਂਗੇ। ਇੱਧਰ ਆਪਾਂ ਲੋਂਡੇ ਦੇ ਵਿੱਚ ਪਾ ਲਾਂਗੇ ਆਪਣਾ ਫਰਾਈ ਕਰਨ ਦੇ ਲਈ ਸਰ੍ਹੋਂ ਦਾ ਤੇਲ। ਹਾਂਜੀ, ਹੁਣ ਆਪਣਾ ਤੇਲ ਗਰਮ ਹੋ ਗਿਆ ਅਤੇ ਇਹਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾ ਲਾਂਗੇ। ਪਿਆਜ਼ ਪਾ ਕੇ ਆਪਾਂ ਹਲਕਾ ਬਰਾਊਨ ਹੋਣ ਤੱਕ ਉਹਨਾਂ ਨੂੰ ਭੁੰਨ ਲਾਂਗੇ, ਜੋ ਕਿ 2-3 ਮਿੰਟ ਲੱਗਣਗੇ ਇਹਨੂੰ। ਕਿਹਨੂੰ ਕਿਹਨੂੰ ਭਿੰਡੀਆਂ ਦੀ ਸਬਜ਼ੀ ਪਸੰਦ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਪਣੀ ਕੱਟੀ ਹੋਈ ਹਰੀ ਮਿਰਚ। ਇਸ ਤੋਂ ਬਾਅਦ ਥੋੜ੍ਹਾ ਇਹਨੂੰ ਹਿਲਾ ਕੇ ਆਪਾਂ ਥੋੜ੍ਹਾ ਫਰਾਈ ਕਰ ਲਾਂਗੇ 1-2 ਮਿੰਟ ਲਈ। ਹਲਦੀ, ਥੋੜ੍ਹਾ ਸਾਬਤ ਜੀਰਾ, ਗਰਮ ਮਸਾਲਾ ਅਤੇ ਲੂਣ ਪਾ ਕੇ ਮਸਾਲੇ ਆਪਾਂ ਥੋੜ੍ਹੇ ਇਹਨੂੰ ਫਰਾਈ ਹੋਣ ਦੇਵਾਂਗੇ। ਅਤੇ ਹੁਣ ਆਪਾਂ ਪਾ ਲਾਂਗੇ ਆਪਣੀਆਂ 'ਚ ਕੱਟੀਆਂ ਹੋਈਆਂ ਭਿੰਡੀਆਂ।
5-10 ਮਿੰਟ ਆਪਾਂ ਇਹਨੂੰ ਪਲੇਟ ਉਤਾਰ ਕੇ ਭਿੰਡੀਆਂ ਨੂੰ ਫਰਾਈ ਹੋਣ ਦੇਵਾਂਗੇ ਅਤੇ ਹਲਕੀ ਹਲਕੀ ਸੇਕ ਨਾਲ ਇਹ ਬਣ ਜਾਣਗੀਆਂ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲੋ ਜੀ, ਭਿੰਡੀਆਂ ਬਣ ਕੇ ਆਪਣੀ ਤਿਆਰ ਹੋ ਗਈਆਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।